ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਅੱਜ ਮਕਾਨ ਦਾ ਕੰਮ ਹੈ ਜਿਹੜਾ ਆਪਣਾ ਸਟਾਰਟ ਹੋਣ ਜਾ ਰਿਹਾ ਜੀ। ਮਨਿਆਦਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਲਗਾਇਆ ਜਾ ਰਿਹਾ ਹੈ, ਕਿਉਂਕਿ ਮਿਸਤਰੀ ਹੈ ਜਿਹੜਾ ਅੱਜ ਆਪਣੇ ਲੱਗੂਗਾ। ਤੇ ਇੱਧਰ ਬਲਜੀਤ ਸਿੰਘ ਗੱਡਾ ਲੱਗਿਆ ਹੋਇਆ ਪਾਣੀ ਲਾਉਣ, ਠੀਕ ਹੈ ਜੀ, ਆਪਣਾ ਭਤੀਜਾ। ਤੇ ਇੱਕ ਰੂਮ ਹੈ ਜਿਹੜਾ ਆਪਣਾ ਇੱਧਰ ਤਿਆਰ ਹੋਊਗਾ, ਪਿੱਛੇ ਗੈਲਰੀ ਹੋਊਗੀ ਉੱਧਰ, ਤੇ ਆਹ ਰੂਮ, ਤੇ ਜਿੱਥੇ ਮੈਂ ਖੜਾ ਇੱਥੇ ਹੋ ਗਿਆ ਜੀ ਹਾਲ, ਤੇ ਇੱਕ ਕਮਰਾ ਇੱਧਰ ਹੋ ਗਿਆ। ਤੇ ਇੱਧਰ ਚੜਾਵਾਂਗੇ ਆਪਾਂ ਪੌੜੀ, ਤੇ ਆਹ ਸਾਈਡ ਅਮਰੂਦ ਆਪਾਂ ਨੂੰ ਪੱਟਣਾ ਪੈਣਾ। ਕੋਸ਼ਿਸ਼ ਕਰਾਂਗੇ ਇਹਨੂੰ ਲਾਵਾਂਗੇ ਇੱਕ ਵਾਰ ਪੱਟ ਕੇ, ਜੇ ਬਚ ਗਿਆ ਤਾਂ ਬਚਾਵਾਂਗੇ। ਇੱਥੇ ਰਸੋਈ ਆਊਗੀ, ਤੇ ਉੱਧਰ ਉਹ ਜਿੱਥੇ ਆਪਣਾ ਵੀਰ ਖੜਾ, ਠੀਕ ਹੈ ਜੀ, ਸਾਹਮਣੇ ਉੱਥੇ ਰੱਖਾਂਗੇ ਆਪਾਂ ਗੇਟ। ਇੱਧਰ ਜਿੱਥੇ ਆਹ ਸਮਾਨ ਪਿਆ, ਇੱਧਰ ਆ ਰਹੀ ਹੈ ਜੀ ਦੁਕਾਨ ਆਪਣੀ ਚੌਦਾਂ ਬਾਈ ਨੌ ਦੀ। ਤੇ ਲਓ ਜੀ, ਹੁਣ ਮਿਸਤਰੀ ਦੀ ਕਰਦੇ ਆਂ ਵੇਟ, ਫਿਰ ਟੇਕ ਕੇ ਮੱਥਾ ਲਾਉਂਦੇ ਆਪਾਂ, ਕਰਦੇ ਆਂ ਆਪਣਾ ਕੰਮ ਸਟਾਰਟ। ਲਓ ਜੀ, ਮਿਸਤਰੀ ਸਾਹਿਬ ਪਹੁੰਚ ਚੁੱਕੇ ਨੇ ਜੀ, ਜੱਗੀ ਵੀਰ ਮੱਥਾ ਟੇਕ ਕੇ ਬਾਬੇ ਨੂੰ ਧਿਆ ਕੇ ਲੈ ਕੇ ਬਾਬੇ ਦਾ ਨਾਂ ਲੱਗੇ ਜੀ ਕੰਮ ਆਪਣਾ ਸਟਾਰਟ ਕਰਨ। ਤੇ ਲਓ ਜੀ, ਸਹਿਜਪ੍ਰੀਤ, ਅਰਸ਼ਪ੍ਰੀਤ, ਮਨਪ੍ਰੀਤ ਪਹੁੰਚ ਗਏ, ਲੱਡੂ ਵੀ ਪਹੁੰਚ ਗਏ ਜੀ। ਤੇ ਇੱਧਰ ਰਜਨੀ ਵੀ ਆ ਗਈ ਫੁੜਕਦੀ।
ਕਿੱਥੇ ਮੈਂ ਅੱਜ ਮੱਥਾ ਨਹੀਂ ਟੇਕਣਾ। ਇੱਥੇ ਦੇਖ ਲੈ ਪਹਿਲਾਂ, ਦੇਖ ਲੈ ਮੈਂ ਵੀ ਮੰਮਾ ਦੇਖਦੇ ਆ।
ਹੈਲੋ ਕਰਦੇ ਸਾਰਿਆਂ ਨੂੰ। ਤੇ ਲਓ ਜੀ, ਇੱਧਰ ਲੱਡੂ ਵੀ ਵੰਡ ਹੋ ਚੁੱਕੇ। ਤੇ ਲਓ ਜੀ, ਬਾਬੇ ਦੀ ਕਿਰਪਾ ਨਾਲ ਕੰਮ ਆਪਣਾ ਸਟਾਰਟ ਹੈ ਜੀ ਅੱਜ। ਅਰਸ਼ਪ੍ਰੀਤ ਨੇ ਵੀ ਟੇਕ ਲਿਆ ਮੱਥਾ, ਤੇ ਅੱਜ ਵੀਰ ਨੇ ਹੀ ਲੱਗੇ ਹੋਏ ਜੀ ਮਸਾਲਾ ਰਲਾਉਣ।
ਕਹੀ ਨਾਲ ਉਹ ਕਰ ਲੈਂਦੇ।
ਤੇ ਲਓ ਜੀ, ਬਾਕੀ ਵੀਡੀਓ ਹੁਣ ਤੁਹਾਨੂੰ ਲਗਾਤਾਰ ਆਪਾਂ ਦਿਖਾਉਂਦੇ ਰਵਾਂਗੇ। ਲਾਈਕ ਸ਼ੇਅਰ ਤੁਸੀਂ ਕਰੀ ਜਾਣੀ ਹੈ ਜੀ, ਕਮੈਂਟ ਕਰੀ ਜਾਣਾ ਇੱਕ ਪਿਆਰਾ ਜਿਹਾ, ਠੀਕ ਹੈ ਜੀ। ਤੇ ਲਓ ਜੀ, ਮਿਲਦੇ ਆ ਫਿਰ ਥੋੜੀ ਦੇਰ ਬਾਅਦ। ਤੇ ਲਓ ਜੀ, ਮਿਸਤਰੀ ਨੇ ਲੈ ਕੇ ਬਾਬੇ ਦਾ ਨਾਮ ਮਸਾਲਾ ਪਾ ਲਿਆ ਹੁਣ। ਤੇ ਲਓ ਜੀ, ਪਹਿਲੀ ਇੱਟ ਲੱਗ ਚੁੱਕੀ ਹੈ ਮਹਾਰਾਜ ਦੀ ਕਿਰਪਾ ਨਾਲ। ਵਾਹਿਗੁਰੂ ਮਿਹਰ ਰੱਖੀ, ਚੜ੍ਹਦੀ ਕਲਾ ਰੱਖੀ, ਵਾਹਿਗੁਰੂ ਸਤਨਾਮ, ਕਾਰਜ ਪੂਰੇ ਕਰੀ ਬਾਬੇ। ਤੇ ਲਓ ਜੀ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਮੈਂ, ਕੱਲ ਆਪਾਂ ਨੇ ਕੀਤਾ ਸੀਗਾ ਜੀ ਕੰਮ ਸਟਾਰਟ, ਤੇ ਮਨਿਆਦਾਂ ਜਿਹੜੀਆਂ ਆਪਣੀਆਂ ਉੱਪਰ ਆ ਚੁੱਕੀਆਂ, ਠੀਕ ਹੈ ਜੀ, ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ, ਕਿਉਂਕਿ ਕੱਲ ਆਪਾਂ ਨੇ ਵੀਡੀਓ ਕੀਤੀ ਸੀਗੀ ਸ਼ੂਟ, ਮੱਥਾ ਮੁੱਥਾ ਟੇਕਿਆ ਸੀਗਾ, ਕੰਮ ਸਟਾਰਟ ਕੀਤਾ ਸੀ। ਸੋ ਕੱਲ ਆਪਾਂ ਨੂੰ ਕੱਲ੍ਹ ਅੱਜ ਇੱਕ ਪ੍ਰੋਬਲਮ ਆ ਗਈ ਸੀ, ਉਸ ਕਰਕੇ ਮੈਂ ਕੱਲ ਵੀਡੀਓ ਜਿਹੜੀ ਉਹ ਪੂਰੀ ਨਹੀਂ ਬਣਾ ਸਕਿਆ। ਇਸ ਕਰਕੇ ਉਹ ਵੀਡੀਓ ਹਰ ਅੱਜ ਦੀ ਵੀਡੀਓ ਆਪਾਂ ਨੇ ਨਾਲ ਜੋੜੀ ਹੈ ਜੀ। ਤੇ ਤੁਹਾਨੂੰ ਮੈਂ ਕੰਮ ਦਿਖਾਉਂਦਾ ਆਪਣਾ ਕਿੱਥੇ ਤੱਕ ਪਹੁੰਚ ਗਿਆ।
ਤੇ ਲਓ ਜੀ, ਮਨਿਆਦਾਂ ਜਿਹੜੀਆਂ ਆਪਣੀਆਂ ਕਾਫੀ ਬਾਹਰ ਆ ਚੁੱਕੀਆਂ। ਅੱਜ ਕੰਮ ਦਾ ਦੂਜਾ ਦਿਨ ਹੈ। ਸੋ ਕੱਲ ਵੀਡੀਓ ਇਸ ਕਰਕੇ ਨਹੀਂ ਪੂਰੀ ਹੋਈ ਕਿਉਂਕਿ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ। ਮਨਪ੍ਰੀਤ ਜਾਣੀ ਕਿ ਹੋ ਗਈ ਸੀ ਢਿੱਲੀ, ਉਹਦੇ ਪਥਰੀਆਂ ਏ, ਇਸ ਕਰਕੇ ਕੱਲ ਉਹਦੇ ਦਰਦ ਹੋਣ ਲੱਗ ਗਿਆ। ਦੁਪਹਿਰ ਤੋਂ ਬਾਅਦ ਕਾਫੀ ਪਰੇਸ਼ਾਨੀ ਹੋਈ, ਠੀਕ ਹੈ ਜੀ। ਅਲਟਰਾਸਾਊਂਡ ਕਰਾਇਆ, ਘੁੰਮੇ ਫਿਰੇ, ਇਸ ਕਰਕੇ ਅੱਜ ਆ ਜਿਹੜੀ ਫਿਰ ਵੀਡੀਓ ਮੈਂ ਬਣਾ ਰਿਹਾ ਹੁਣ। ਸੋ ਹੌਲੀ ਹੌਲੀ ਕੰਮ ਦੀ ਸੈਟਿੰਗ ਕਰਕੇ ਆਪਾਂ ਜਿਹੜੀ ਵੀਡੀਓ ਪੂਰੀ ਬਣਾਇਆ ਕਰਾਂਗੇ। ਇਕੱਲੇ ਬੰਦੇ ਨੂੰ ਵੀ ਕੰਮ 'ਚ ਜਿਹੜੀ ਦਿੱਕਤ ਆ ਬਹੁਤ ਆਉਂਦੀ ਹੈ ਜੀ। ਮੈਂ ਇਕੱਲਾ, ਇਸ ਕਰਕੇ ਮੈਨੂੰ ਨੱਠ ਭੱਜ ਥੋੜ੍ਹੀ ਜਿਹੀ ਜ਼ਿਆਦਾ ਕਰਨੀ ਪੈਂਦੀ ਹੈ। ਮਿਸਤਰੀਆਂ ਨਾਲ ਵੀ ਕੰਮ ਕਰਾਉਣਾ ਪੈਂਦਾ, ਠੀਕ ਹੈ ਜੀ, ਕਿਉਂਕਿ ਮਿਸਤਰੀਆਂ ਨਾਲ ਆਪ ਕੰਮ ਕਰੇ ਬਗੈਰ ਵੀ ਨਹੀਂ ਸਰਦਾ ਹੈਗਾ। ਸੋ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰਿਓ, ਸਪੋਰਟ ਜ਼ਰੂਰ ਕਰਿਓ ਜੀ। ਤੇ ਲਓ ਜੀ, ਅੱਜ ਜਿਹੜਾ ਕੰਮ ਹੈ ਆਪਣਾ ਹੁਣ ਡਨ ਹੋ ਚੁੱਕਿਆ ਹੈ। ਤੇ ਅੱਜ ਫਿਰ ਹੁਣ ਆਪਾਂ ਚੱਲਦੇ ਹਾਂ ਇੱਕ ਵਾਰ ਘਰੇ। ਤੇ ਲਓ ਜੀ, ਹੁਣ ਆ ਗਏ ਜੀ ਆਪਾਂ ਘਰੇ, ਨਹਾ ਧੋ ਕੇ ਕੰਮ ਤੋਂ ਘਰੇ ਪਹੁੰਚ ਗਏ ਆਪਾਂ ਹੁਣ। ਤੇ ਇੱਧਰ ਸਹਿਜਪ੍ਰੀਤ ਤੇ ਅਰਸ਼ਪ੍ਰੀਤ ਖਾ ਰਹੇ ਜੀ ਰੋਟੀ। ਤੇ ਲਓ ਜੀ, ਇੱਧਰ ਮਨਪ੍ਰੀਤ ਵਿਚਾਰੀ ਬਿਮਾਰ ਬਿਮਾਰ ਅੱਜ ਬਣਾ ਰਹੀ ਹੈ ਜੀ ਰੋਟੀ। ਪਹਿਲਾਂ ਦੁਪਹਿਰੇ ਰਜਨੀ ਨੇ ਵਿਚਾਰੀ ਨੇ ਹੈਲਪ ਕਰੀ, ਨਾਲੇ ਆਟਾ ਗੁੰਨਿਆ, ਨਾਲੇ ਰੋਟੀ ਬਣਾਈ। ਲਓ ਜੀ, ਮਿਲਦੇ ਆਂ ਫਿਰ ਹੁਣ ਆਪਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਸੋ ਮਿਲਦੇ ਆ ਜੀ ਫਿਰ ਹੁਣ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਨਾਲੇ ਸਪੋਰਟ ਕਰ ਦਿਓ। ਸੋ ਇੰਨਾ ਪਿਆਰ ਸਤਿਕਾਰ ਦੇਣ ਲਈ, ਸਪੋਰਟ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।